ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨ ਜਾਣਾ। ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਮੂਹ ਸੰਗਤ ਜੀਓ, ਸਤਿਗੁਰਾਂ ਦੀ ਕਿਰਪਾ ਅੰਮ੍ਰਿਤ ਵੇਲੇ ਦੇ ਸੁਭਾਗੇ ਸਮੇਂ ਪ੍ਰਾਪਤ ਹੋਏ ਨੇ। ਮਨ ਬਿਰਤੀਆਂ ਇਕਾਗਰ ਕਰ ਕਰਤੇ ਦੇ ਚਰਨਾਂ ਨਾਲ ਜੋੜ ਲੈਣਾ ਕਰੀਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਚੱਲ ਰਹੀ janam sakhi ਦੀ ਸਾਂਝ ਪਾਉਣ ਦਾ ਯਤਨ ਕਰੀਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਦੂਜੀ ਉਦਾਸੀ ਦੀ ਸਾਖੀ ਚੱਲ ਰਹੀ ਹੈ, ਜਿਸ ਦੇ ਵਿੱਚ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਬਨਾਰਸ ਜਾਂਦੇ ਨੇ। ਉੱਥੇ ਚਤੁਰਦਾਸ ਪੰਡਤ ਜੀ ਦੇ ਨਾਲ ਮੇਲ ਹੁੰਦੇ ਨੇ, ਉਹਨਾਂ ਨਾਲ ਗਿਆਨ ਗੋਸ਼ਟ ਹੁੰਦੀ ਹੈ। ਉਹ ਪੁੱਛਦੇ ਨੇ, ਮਹਾਰਾਜ, ਕੋਈ ਐਸੀ ਵਿੱਦਿਆ ਦੱਸੋ ਫਿਰ ਜਿਹਦੇ ਪੜ੍ਹਨ ਦੇ ਨਾਲ ਸੰਸਾਰ ਮਨਾਂਤ ਕਰਦਾ ਹੋਵੇ, ਜਿਸ ਦੇ ਪੜ੍ਹਨ ਨਾਲ ਵਿਦਵਾਨ ਹੋਇਆ ਜਾਂਦਾ ਹੋਵੇ। ਗੁਰੂ ਨਾਨਕ ਪਾਤਸ਼ਾਹ ਉਸ ਪਰਥਾਏ ਇੱਕ ਸ਼ਬਦ ਉਚਾਰਦੇ ਨੇ, ਰਾਜਾ ਬਾਲਕ ਨਗਰੀ ਕਾਜੀ ਦੁਸ਼ਟਾਂ ਨਾਲ ਪਿਆਰੋ, ਦੋਏ ਮਾਈ ਦੋਏ ਬਾਪਾ ਪੜੀਐ ਪੰਡਤ ਕਰੋ ਵਿਚਾਰੋ। ਸੁਆਮੀ ਪੰਡਤਾ ਤੁਮ ਦੇਹੋ ਮਤੀ, ਕਿਨ ਬਿਧ ਪਾਵੋ ਪ੍ਰਾਨਪਤੀ। ਰਹਾਉ। ਇਹ ਸ਼ਬਦ ਸਤਿਗੁਰੂ ਉਚਾਰਦੇ ਨੇ। ਇੱਥੋਂ ਤੱਕ ਦੇ ਭਾਵ ਅਰਥ ਆਪਾਂ ਕੱਲ੍ਹ ਦੀ ਵਿਚਾਰ ਵਿੱਚ ਸਰਵਨ ਕਰੇ ਹਨ। ਇਸ ਤੋਂ ਅੱਗੇ ਰਹਾਉ ਤੋਂ ਬਾਅਦ ਅਗਲੀਆਂ ਪੰਕਤੀਆਂ ਔਰ ਉਸ ਦੀ ਵਿਚਾਰ ਸਰਵਨ ਕਰਨ ਦਾ ਯਤਨ ਕਰੀਏ। ਆਓ ਸਤਿਗੁਰੂ ਪਾਤਸ਼ਾਹ ਅੱਗੇ ਕੀ ਉਚਾਰਦੇ ਨੇ। ਮਹਾਰਾਜ ਕਹਿੰਦੇ, ਭੀਤਰ ਅਗਨ ਬਨਾਸਪਤ ਮੌਲੀ, ਸਾਗਰ ਪੰਡੈ ਪਾਇਆ। ਚੰਦ ਸੂਰਜ ਦੁਇ ਘਰ ਹੀ ਭੀਤਰ, ਐਸਾ ਗਿਆਨ ਨਾ ਪਾਇਆ। ਮਹਾਰਾਜ ਉਸ ਪੰਡਤ ਜੀ ਦੇ ਨਾਲ ਗੱਲਾਂ ਕਰਦੇ ਨੇ, ਕਹਿੰਦੇ ਸਰੀਰ ਦੇ ਅੰਦਰ ਨਾ ਵਿਕਾਰਾਂ ਦੀ ਅੱਗ ਲੱਗੀ, ਅੱਗ ਮੱਚੀ ਹੋਈ ਹੈ। ਜਵਾਨੀ ਵੀ ਲਹਿਰਾਂ ਲੈ ਰਹੀ ਹੈ, ਜਿਵੇਂ ਹਰੀ ਭਰੀ ਬਨਾਸਪਤੀ ਦੇ ਅੰਦਰ ਅੱਗ ਲੁਕੀ ਰਹਿੰਦੀ ਹੈ। ਮਹਾਰਾਜ ਕਹਿੰਦੇ ਮਾਇਕ ਵਾਸ਼ਨਾ ਦਾ ਸਮੁੰਦਰ ਇਸ ਸਰੀਰ ਦੇ ਅੰਦਰ ਠਾਠਾਂ ਮਾਰ ਰਿਹਾ ਹੈ। ਮਾਨੋ ਸਮੁੰਦਰ ਇੱਕ ਪਿੰਡ ਵਿੱਚ ਲੁਕਿਆ ਪਿਆ, ਇਸ ਸਰੀਰ ਵਿੱਚ ਲੁਕਿਆ ਪਿਆ। ਹੁਣ ਇਹਨੂੰ ਸਿੱਖਿਆ ਤਾਂ ਉਹ ਚਾਹੀਦੀ ਹੈ ਜੋ ਇਸ ਅੰਦਰਲੇ ਹੜ੍ਹ ਨੂੰ ਸ਼ਾਂਤ ਕਰ ਸਕੇ, ਅੰਦਰਲੇ ਹੜ੍ਹ ਨੂੰ ਰੋਕ ਸਕੇ। ਮਹਾਰਾਜ ਕਹਿੰਦੇ, ਚੰਦ ਸੂਰਜ ਦੁਇ ਘਰ ਹੀ ਭੀਤਰ, ਐਸਾ ਗਿਆਨ ਨਾ ਪਾਇਆ। ਹੇ ਪੰਡਤ ਜੀ, ਤੁਸੀਂ ਤੇ ਹੋਰ ਹੋਰ ਕਿਸਮ ਦੀ ਮੱਤ ਦੇ ਰਹੇ ਹੋ। ਤੁਹਾਡੀ ਦਿੱਤੀ ਸਿੱਖਿਆ ਨਾਲ ਅਣਜਾਣ ਮਨ, ਇਹ ਸਮਝ ਨਹੀਂ ਆਉਂਦੀ ਮਨ ਨੂੰ ਕਿ ਸ਼ੀਤਲਤਾ, ਸ਼ਾਂਤੀ ਅਤੇ ਰੱਬੀ ਤੇਜ ਦੋਵੇਂ ਮਨੁੱਖਾ ਸਰੀਰ ਦੇ ਅੰਦਰ ਹੀ ਮੌਜੂਦ ਹਨ। ਦੁਨਿਆਵੀ ਪੜ੍ਹਾਈ ਪੜ੍ਹਨ ਨਾਲ ਇਹ ਤੇ ਸਮਝ ਨਹੀਂ ਨਾ ਆਉਂਦੀ ਕਿ ਉਹ ਕਰਤਾ ਰੱਬ ਅਤੇ ਉਹਦੀ ਬਖਸ਼ੀ ਸ਼ਾਂਤੀ ਦੋਨੋਂ ਹੀ ਮਨੁੱਖ ਦੇ ਅੰਦਰ ਹੀ ਨੇ।
ਰਾਮ ਰਵੰਤਾ ਜਾਣੀਐ, ਇਕ ਮਾਟੀ ਭੋਗ ਕਰੇ, ਤਾ ਕੇ ਲਖਣ ਜਾਣੀਐ, ਖਿਮਾ ਧਨ ਸੰਗ੍ਰਹਿ। ਤਾਂ ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਉਹੀ ਮਨੁੱਖ ਪਰਮਾਤਮਾ ਦਾ ਸਿਮਰਨ ਕਰਦਾ ਸਮਝਿਆ ਜਾ ਸਕਦਾ ਹੈ ਜੋ ਬੁੱਧੀ ਅਤੇ ਅਵਿਦਿਆ ਦੋ ਮਾਵਾਂ ਵਿੱਚੋਂ ਇੱਕ ਮਾਂ ਅਵਿਦਿਆ ਨੂੰ ਮੁਕਾ ਲਵੇ, ਭਾਵ ਪੜ੍ਹ ਲਵੇ। ਅਵਿਦਿਆ ਤੋਂ ਭਾਵ ਹੈ ਅਗਿਆਨਤਾ, ਨਾ ਪੜ੍ਹਿਆ ਹੋਇਆ। ਮਹਾਰਾਜ ਕਹਿੰਦੇ ਇਹਨਾਂ ਚੋਂ ਇੱਕ ਨੂੰ ਮੁਕਾ ਦੇਵੇ, ਅਵਿਦਿਆ ਨੂੰ ਮੁਕਾ ਦੇਵੇ, ਫਿਰ ਗੱਲ ਬਣੇਗੀ। ਜੇ ਅਵਿਦਿਆ ਆ ਗਈ ਫਿਰ ਬੁੱਧ ਨਿਰਮਲ ਹੋ ਜਾਏਗੀ, ਅਵਿਦਿਆ ਚਲੀ ਗਈ। ਵਿਦਿਆ ਅੰਦਰ ਆ ਗਈ ਤਾਂ ਸਮਝ ਆ ਗਈ, ਬੁੱਧ ਮਲੀਨ ਤੋਂ ਪਵਿੱਤਰ ਹੋ ਜਾਏਗੀ। ਮਹਾਰਾਜ ਕਹਿੰਦੇ ਤਾ ਕੇ ਲਖਨ ਜਾਣੀਐ, ਖਿਮਾ ਧਨ ਸੰਗ੍ਰਹਿ। ਜਿਹੜਾ ਮਨੁੱਖ ਅਵਿਦਿਆ ਰੂਪੀ ਮਾਂ ਨੂੰ ਮੁਕਾ ਲੈਂਦਾ, ਕਹਿੰਦੇ ਉਹਦੇ ਰੋਜ਼ਾਨਾ ਜੀਵਨ ਦੇ ਲੱਛਣ ਇਹ ਦਿਸਦੇ ਹਨ ਕਿ ਉਹ ਦੂਜਿਆਂ ਦੀ ਵਧੀਕੀ ਠੰਡੇ ਜਿਗਰੇ ਸਹਾਰਨ ਦਾ ਆਤਮਿਕ ਧਨ ਸਦਾ ਇਕੱਠਾ ਕਰਦਾ ਰਹਿੰਦਾ ਹੈ। ਕੋਈ ਮਾੜਾ ਕਹਿੰਦਾ ਹੈ, ਕੋਈ ਉੱਚੇ ਬੋਲ ਬੋਲਦਾ ਹੈ, ਥੋੜ੍ਹਾ ਸੌਖੇ ਸ਼ਬਦਾਂ ਵਿੱਚ ਉਹਨਾਂ ਦੇ ਉੱਤੇ ਰਿਐਕਸ਼ਨ ਨਹੀਂ ਕਰਦਾ, ਉਹਨਾਂ ਦਾ ਮੋੜਵਾਂ ਜਵਾਬ ਨਹੀਂ ਦੇ ਦਿੰਦਾ। ਮਹਾਰਾਜ ਜੀ ਪਾਤਸ਼ਾਹ ਜੀ ਕਹਿੰਦੇ ਨੇ ਜਿਹਨੇ ਅਵਿਦਿਆ ਖਤਮ ਕਰ ਲਈ, ਜਿਹਨੇ ਅਗਿਆਨਤਾ ਖਤਮ ਕਰ ਲਈ, ਮਹਾਰਾਜ ਕਹਿੰਦੇ ਜਿਹੜਾ ਗਿਆਨੀ ਹੋ ਜਾਂਦਾ ਹੈ, ਇਹ ਉਹਦੇ ਲੱਛਣ ਨੇ। ਉਹ ਠੰਡਾ ਰਹਿ ਕੇ ਠੰਡੇ ਜਿਗਰੇ ਦੂਜਿਆਂ ਦੀ ਵਧੀਕੀ ਨੂੰ ਸਹਾਰਨ ਦਾ ਆਤਮਿਕ ਧਨ ਸਦਾ ਇਕੱਤਰ ਕਰਦਾ ਰਹਿੰਦਾ। ਮਹਾਰਾਜ ਕਹਿੰਦੇ ਕਹਿਆ ਸੁਣਹਿ ਨ ਖਾਇਆ ਮਾਨੇ, ਤਿਨਾ ਹੀ ਸੇਤੀ ਵਾਸਾ। ਇਨਸਾਨੀ ਮਨ ਬੇਵਸ ਹੈ, ਇਸ ਦਾ ਸੰਗ ਸਦਾ ਹੀ ਉਹਨਾਂ ਗਿਆਨ ਇੰਦਰੀਆਂ ਨਾਲ ਰਹਿੰਦਾ ਹੈ ਜੋ ਕੋਈ ਸਿੱਖਿਆ ਸੁਣਦੇ ਹੀ ਨਹੀਂ ਹਨ, ਜੋ ਵਿਸ਼ੇ ਵਿਕਾਰਾਂ ਵੱਲੋਂ ਕਦੇ ਰੱਜਦੇ ਵੀ ਨਹੀਂ ਹਨ। ਇਸ ਮਨ ਦਾ ਪਿਆਰ, ਇਸ ਮਨ ਦਾ ਸੰਗ ਉਹਨਾਂ ਗਿਆਨ ਇੰਦਰੀਆਂ ਨਾਲ ਹੈ। ਅੱਖਾਂ ਪਰਾਇਆ ਧਨ, ਪਰਾਇਆ ਰੂਪ ਵੇਖ ਵੇਖ ਕੇ ਨਹੀਂ ਰੱਜਦੀਆਂ। ਸ਼ਰਵਣ ਕੰਨ ਕਿਸੇ ਦੀ ਨਿੰਦਾ ਚੁਗਲੀ ਸੁਣ ਸੁਣ ਕੇ ਨਹੀਂ ਰੱਜਦੇ। ਪਰ ਹਾਂ, ਨੋਟ ਕਰਨਾ, ਕੰਨਾਂ ਨੂੰ ਗੁਰੂ ਦੀ ਬਾਣੀ ਸੁਣਾਈਏ ਘੰਟਾ, 2 ਘੰਟੇ, 3 ਘੰਟੇ, ਇਹ ਥੱਕ ਜਾਂਦੇ ਨੇ।
ਇਹ ਥੱਕ ਜਾਂਦੇ ਨੇ, ਕੰਨਾਂ ਨੂੰ ਗੁਰਬਾਣੀ ਸੁਣਾਈਏ ਨਾ, ਬਹੁਤੀ ਦੇਰ ਨਹੀਂ ਸੁਣੀ ਜਾਂਦੀ। ਕਹਿੰਦੇ ਬਸ ਬਹੁਤ ਚਿਰ ਬਹਿ ਲਏ ਹੁਣ ਤੇ ਬਸ ਹੁਣ ਚੱਲੀਏ, 5 ਮਿੰਟ ਲੇਟ ਹੋ ਗਿਆ ਭੋਗ ਭਾਈ, ਬਾਬੇ ਨੇ ਕੀਰਤਨ ਤੇ ਬੜਾ ਟਾਈਮ ਲਾ ਦਿੱਤਾ ਹੈ। ਮਹਾਰਾਜ ਕਹਿੰਦੇ ਨੇ ਇਹ ਗੁਰਬਾਣੀ ਨੂੰ, ਨਾਮ ਨੂੰ, ਚੰਗੇ ਕਰਮ ਨੂੰ ਸੁਣਨ ਵਿੱਚ ਮਸਤ ਨਹੀਂ, ਇਹ ਦੁਨੀਆ ਦੀ ਝੂਠ ਨੂੰ ਸੁਣਨ ਵਿੱਚ ਮਸਤ ਨੇ। ਜਿਹੜੇ ਇਹਦੇ ਗਿਆਨ ਅੰਦਰ ਨੇ, ਮਨ ਦਾ ਸੰਗ ਕਿਹਦੇ ਨਾਲ? ਗਿਆਨ ਇੰਦਰੀਆਂ ਨਾਲ। ਗਿਆਨ ਇੰਦਰੇ ਕਿਹੜੇ ਨੇ? ਅੱਖਾਂ, ਕੰਨ, ਨਾਕ, ਜੀਭਾ। ਮਹਾਰਾਜ ਕਹਿੰਦੇ ਇਹਨਾਂ ਆਹ ਗਿਆਨ ਇੰਦਰੇ ਨੇ, ਇਹ ਜਿਹੜੇ ਗਿਆਨ ਇੰਦਰੇ ਨੇ, ਇਹ ਜੇ ਤੇ ਚੁਗਲੀ ਕਰਨੀ ਹੈ, ਚੁਗਲੀ ਸੁਣਨੀ ਹੈ, ਸਾਰਾ ਦਿਨ ਕਰਦਾ ਰਵੇ, ਲੋਕਾਂ ਦੀਆਂ ਗੱਲਾਂ, ਦੁਨਿਆਵੀ ਗੱਲਾਂ ਸਾਰਾ ਦਿਨ ਕਰਦਾ ਰਵੇ, ਬਿਲਕੁਲ ਵੀ ਨਹੀਂ ਥੱਕਦਾ। ਨਾ ਜੀਭ ਥੱਕਦੀ ਹੈ, ਨਾ ਕੰਨ ਥੱਕਦੇ ਨੇ, ਨਾ ਨੈਣ ਥੱਕਦੇ ਨੇ। ਪਰ ਮਹਾਰਾਜ ਕਹਿੰਦੇ ਜਦੋਂ ਗੁਰੂ ਦੇ ਦਰਸ਼ਨ ਕਰਨੇ ਨੇ, ਗੁਰੂ ਦੀ ਬਾਣੀ ਪੜ੍ਹਨੀ ਹੈ ਜੀਭਾ ਦੇ ਨਾਲ, ਗੁਰੂ ਦੀ ਬਾਣੀ ਸੁਣਨੀ ਹੈ, ਉਦੋਂ ਇਹ ਛੇਤੀ ਥੱਕ ਜਾਂਦੇ ਨੇ। ਅੱਗੇ ਕਹਿਆ ਸੁਣੀਏ ਨ ਖਾਇਆ, ਮਨਹਿ ਤਿਨਾਹੀ ਸੇਤੀ ਵਾਸਾ।
ਮਹਾਰਾਜ ਕਹਿੰਦੇ ਇਹ ਥੱਕ ਜਾਂਦੇ ਨੇ, ਵਿਸ਼ਿਆਂ ਵਿਕਾਰਾਂ ਵੱਲੋਂ ਨਹੀਂ ਰੱਜਦੇ, ਉੱਧਰੋਂ ਨਹੀਂ ਥੱਕਦੇ।
ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਕਹਿੰਦੇ ਨੇ ਖਿਨ ਵਿੱਚ ਹੇ ਪ੍ਰਭੂ, ਮਾਸਾ ਕਹਿੰਦੇ ਨੇ ਤੋਲੇ ਦਾ 12ਵਾਂ ਹਿੱਸਾ।
ਹੇ ਪ੍ਰਭੂ ਜੀ,
ਤੇਰੇ ਦਾਸਾਂ ਦਾ ਦਾਸ ਨਾਨਕ ਇਹ ਬੇਨਤੀ ਕਰਦਾ ਹੈ ਕਿ ਇਹੀ ਕਾਰਨ ਹੈ, ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ।
ਇਹੀ ਬੇਨਤੀ ਕਰਦਾ ਹੈ,
ਇਹੀ ਕਾਰਨ ਹੈ ਕਿ ਇਹ ਮਨ ਕਦੇ ਤੋਲਾ ਹੋ ਜਾਂਦਾ ਹੈ, ਕਦੇ ਮਾਸਾ ਰਹਿ ਜਾਂਦਾ ਹੈ। ਭਾਵ ਤੋਲਾ ਮਾਸਾ, ਕਦੇ ਤੋਲਾ ਹੋ ਜਾਂਦਾ, ਕਦੀ ਮਾਸਾ ਹੀ ਰਹਿ ਜਾਂਦਾ। ਮਹਾਰਾਜ ਕਹਿੰਦੇ ਕਦੀ ਕਦੀ ਤੇ ਹਿੰਮਤ ਕਰ ਲੈਂਦਾ ਮੁਕਾਬਲਾ ਕਰਨ ਦੀ, ਕਦੀ ਕਦੀ ਤਾਂ ਮੁਕਾਬਲਾ ਕਰਨ ਦੀ ਹਿੰਮਤ ਕਰਦਾ ਹੈ ਤੇ ਕਦੀ ਕਦੀ ਸਮੇਂ ਨੂੰ ਵੇਖ ਕੇ ਘਬਰਾ ਵੀ ਜਾਂਦਾ ਹੈ ਛੇਤੀ। ਖਿਨ ਤੋਲਾ ਖਿਨ ਮਾਸਾ। ਗੁਰੂ ਨਾਨਕ ਪਾਤਸ਼ਾਹ ਜੀ ਪੰਡਤ ਜੀ ਦੇ ਨਾਲ, ਪੰਡਤ ਚਤੁਰਦਾਸ ਜੀ ਦੇ ਨਾਲ ਇੱਦਾਂ ਇਸ ਸ਼ਬਦ ਦੇ ਰਾਹੀਂ ਸਾਂਝ ਪਾਉਂਦੇ ਨੇ। ਫਿਰ ਪੰਡਤ ਚਤੁਰਦਾਸ ਜੀ ਨੇ ਬੇਨਤੀ ਕਰੀ, ਕਹਿਣ ਲੱਗਿਆ, ਹੇ ਦੀਨਾਨਾਥ, ਇਹ ਜੋ ਅਸੀਂ ਸੰਸਾਰ ਦੇ ਤਾਈਂ ਪੜ੍ਹਾਉਂਦੇ ਹਾਂ, ਉਸ ਪੜ੍ਹਾਉਣ ਦੇ ਕਰਕੇ ਕੁਝ ਪਰਮੇਸ਼ਰ ਦਾ ਨਾਮ ਪ੍ਰਾਪਤ ਹੋਏਗਾ ਜਾਂ ਨਹੀਂ ਹੁੰਦਾ? ਗੁਰੂ ਨਾਨਕ ਜੀ ਮਹਾਰਾਜ ਪੁੱਛਦੇ ਨੇ, ਕਹਿੰਦੇ, ਹੇ ਸੁਆਮੀ, ਐ ਪੰਡਤ, ਤੁਸੀਂ ਕੀ ਵਾਸਤੇ ਪੜ੍ਹਾਉਂਦੇ ਹੋ?
ਕੀ ਪੜ੍ਹੇ ਹੋ ਤੇ ਕੀ ਸੰਸਾਰ ਨੂੰ ਪੜ੍ਹਾਉਂਦੇ ਹੋ? ਚਾਟੜਿਆਂ ਨੂੰ, ਬੱਚਿਆਂ ਨੂੰ ਕੀ ਪੜ੍ਹਾਉਂਦੇ ਹੋ? ਪੰਡਤ ਕਹਿਣ ਲੱਗਿਆ, ਜੀ ਮੈਂ ਤੇ ਆਹੀ ਵਾਚਾ ਪਾਰਬ੍ਰਹਮ ਭਾਵ ਉਸ ਕਰਤੇ ਦੀ ਬੰਦਗੀ ਕਰਦਾ ਪਹਿਲਾਂ, ਫਿਰ ਉਸ ਤੋਂ ਬਾਅਦ ਬੱਚਿਆਂ ਨੂੰ ਪੱਟੀ ਲਿਖ ਦਿੰਦਾ। ਸੰਸਾਰ ਯੋਗ ਜੋ ਲਿਖਤੀ ਦੇ ਅੱਖਰ ਨੇ ਮੈਂ ਉਹ ਪੱਟੀ ਤੇ ਪਾ ਦਿੰਦਾ। ਤਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪੰਡਤ ਜੀ ਨੂੰ ਫਿਰ ਰਾਗ ਰਾਮਕਲੀ ਓੰਕਾਰ ਦੇ ਵਿੱਚ ਇੱਕ ਸ਼ਬਦ ਸੁਣਾਉਂਦੇ ਨੇ। ਆਓ ਥੋੜ੍ਹਾ ਜਿਹਾ ਸ਼ਬਦ ਸਰਵਣ ਕਰ ਲਈਏ, ਜਿਤਨਾ ਕੁ ਸਾਖੀ ਦੇ ਵਿੱਚ ਜ਼ਿਕਰ ਹੈ।
ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮਏ। ਓੰਕਾਰ ਸ਼ਬਦ ਉਤਰੇ, ਓੰਕਾਰ ਗੁਰਮੁਖ ਤਰੇ। ਉਨਮੇ ਅੱਖਰ ਸੁਨਹੁ ਵਿਚਾਰ, ਉਨਮੇ ਅੱਖਰ ਤ੍ਰਿਭੁਵਨ ਸਾਰ। ਸੁਨ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਰਹਾਉ।
ਤਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਇਸ ਸ਼ਬਦ ਦੀਆਂ, ਗੁਰੂ ਪਿਆਰਿਓ, ਜੋ ਆਪ ਜੀ ਨੇ ਸਰਵਣ ਕੀਤਾ ਹੈ ਨਾ, ਓੰਕਾਰ ਕੀਆ ਜਿਨ ਚਿਤ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜਗ ਭਏ, ਓੰਕਾਰ ਵੇਦ ਨਿਰਮਏ। ਇਸ ਸ਼ਬਦ ਦੀਆਂ, ਓੰਕਾਰ ਦੀਆਂ 49 ਪੌੜੀਆਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖੀਆਂ। ਫਿਰ 49 ਪੌੜੀਆਂ ਸਤਿਗੁਰਾਂ ਨੇ ਉਚਾਰਨ ਕੀਤੀਆਂ। ਤਾਂ ਚਤੁਰਦਾਸ ਪੰਡਤ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ ਤੇ ਨੌ ਤਰੀਕ ਸਿੱਖ ਹੋਇਆ, ਲੱਗਿਆ ਗੁਰੂ ਗੁਰੂ ਜਪਣ ਗੁਰੂ ਪਿਆਰਿਓ। ਸਤਿਗੁਰੂ ਉੱਥੋਂ ਚੱਲਦੇ ਨੇ ਅੱਗੇ, ਅਗਲੀ ਸਾਖੀ ਨਾਨਕ ਮੱਤੇ ਦੀ ਚੱਲਦੀ ਹੈ ਗੁਰੂ ਪਿਆਰਿਓ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੋਂ ਨਾਨਕ ਮੱਤੇ ਨੂੰ ਚੱਲੇ ਤਾਂ ਉੱਥੇ ਜਾ ਪਹੁੰਚੇ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਇੱਕ ਬੋਹੜ ਦੇ ਥੱਲੇ ਜਾ ਬੈਠਦੇ ਨੇ, ਪਰ ਇਹ ਬੋਹੜ ਜਿਸ ਥੱਲੇ ਬੈਠੇ ਨੇ, ਇਹਦੇ ਪੱਤੇ ਨਹੀਂ ਹਨ, ਬਿਲਕੁਲ ਸੁੱਕਾ ਹੋਇਆ ਹੈ, ਕਈ ਸਾਲਾਂ ਤੋਂ ਸੁੱਕ ਚੁੱਕਿਆ ਹੈ। ਇਸ ਬੋਹੜ ਦੇ ਥੱਲੇ ਬੈਠੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵੇਲੇ ਉਸ ਬੋਹੜ ਦੇ ਥੱਲੇ ਬੈਠੇ, ਗੁਰੂ ਪਿਆਰਿਓ, ਐਸੀ ਬਖਸ਼ਿਸ਼ ਕਰਤੇ ਦੀ ਵਰਤੀ। ਇਹ ਉਹੀ ਬਾਬਾ ਨਾਨਕ ਹੈ ਜਿਹਨੂੰ ਬਚਪਨ ਵਿੱਚ ਕਦੀ ਧੁੱਪ ਮੁਖੜੇ ਤੇ ਪਈ ਤੇ ਸੱਪ ਨੇ ਛਾਂ ਕਰ ਲਈ। ਇਹ ਉਹੀ ਬਾਬਾ ਨਾਨਕ ਹੈ ਜਦ ਕਦੀ ਸੂਰਜ ਨੇ ਆਪਣੀ ਕਰਵਟ ਬਦਲੀ, ਦਰਖਤ ਦਾ ਪਰਛਾਵਾਂ ਸਾਰਿਆਂ ਦਾ ਢਲਿਆ ਤੇ ਜਿੱਥੇ ਬਾਬਾ ਨਾਨਕ ਬੈਠਾ ਸੀ, ਉਸ ਦਰਖਤ ਦਾ ਪਰਛਾਵਾਂ ਤੱਕ ਨਹੀਂ ਸੀ ਹਿੱਲਿਆ। ਇਹ ਉਹੀ ਬਾਬਾ ਨਾਨਕ ਹੈ, ਅੱਜ ਸੁੱਕੇ ਹੋਏ ਬੋਹੜ ਦੇ ਥੱਲੇ ਬੈਠਾ ਹੈ, ਉਹ ਸੁੱਕਾ ਹੋਇਆ ਬੋਹੜ ਬਿਲਕੁਲ ਹਰਾ ਕਚਾ ਹੋ ਗਿਆ।
ਹਰਿਆ ਹੋ ਗਿਆ। ਆਹ ਕੌਤਕ, ਕਿਉਂਕਿ ਇਹ ਬੋਹੜ ਬਹੁਤ ਸਾਲਾਂ ਤੋਂ ਸੁੱਕਾ ਹੋਇਆ ਸੀ। ਇਸ ਬੋਹੜ ਦੇ ਸੁੱਕਣ ਦੀ ਵਜ੍ਹਾ ਕੀ ਸੀ, ਇਹਨੂੰ ਆਪਾਂ ਵਿਸਥਾਰ ਨਹੀਂ ਲਵਾਂਗੇ, ਸੰਖੇਪ ਸ਼ਬਦਾਂ 'ਚ ਸਰਵਣ ਕਰ ਲਈਏ। ਇੱਥੇ ਸਿੱਧ ਆਇਆ ਕਰਦੇ ਸਨ, ਉਹ ਸਿੱਧਾਂ ਦੀ ਬਦੌਲਤ ਇਹ ਬੋਹੜ ਬਿਲਕੁਲ ਸੁੱਕ ਚੁੱਕਿਆ ਸੀ ਗੁਰੂ ਪਿਆਰੇ। ਇਹ ਬੋਹੜ ਬਿਲਕੁਲ ਸੁੱਕਾ ਸੀ। ਹੁਣ ਸਿੱਧ ਆਏ, ਦੇਖਦੇ ਨੇ ਕਿ ਜਿਹੜਾ ਬੋਹੜ ਅਸੀਂ ਸੁਕਾਇਆ ਸੀ, ਉਹ ਅੱਜ ਹਰਿਆ ਭਰਿਆ ਪਿਆ। ਐਦਾਂ ਹੋ ਨਹੀਂ ਸਕਦਾ, ਕਿਉਂਕਿ ਸਾਡੀਆਂ ਰਿੱਧੀਆਂ ਸਿੱਧੀਆਂ ਤੋਂ ਬਾਅਦ ਕੋਈ ਸ਼ਕਤੀ ਇਹਨੂੰ ਹਰਿਆ ਨਹੀਂ ਸੀ ਕਰ ਸਕਦੀ। ਤੇ ਗੁਰੂ ਪਿਆਰਿਓ, ਬਾਬੇ ਨਾਨਕ ਦੀ ਬਖਸ਼ਿਸ਼ ਹੀ ਉੱਥੇ ਹੈ, ਇੰਨੀ ਕੁ ਹੈ ਕਿ ਨਾਨਕ ਨਦਰੀ ਨਦਰ ਨਿਹਾਲ। ਉਹਨਾਂ ਦੀ ਦ੍ਰਿਸ਼ਟੀ ਵਿੱਚ, ਉਹਨਾਂ ਦੀ ਨਜ਼ਰ ਵਿੱਚ ਹੀ ਕਿਰਪਾ ਹੈ। ਆਏ ਨੇ ਸਿੱਧ, ਦੇਖਦੇ ਨੇ ਇੱਕ ਤਪਾ ਬੈਠਾ ਹੈ। ਜਦੋਂ ਬਾਬੇ ਨਾਨਕ ਨੂੰ ਬੈਠਾ ਤੱਕਿਆ ਨਾ ਸਿੱਧਾਂ ਨੇ, ਪੁੱਛਦੇ ਨੇ, ਬਾਬਾ ਕੌਣ ਹੈ ਤੂੰ, ਕਿਸ ਦਾ ਸਿੱਖ ਹੈ ਔਰ ਦੀਖਿਆ ਕਿਸ ਤੋਂ ਲਈ ਹੈ? ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਫਿਰ ਉਹਨਾਂ ਨੂੰ ਜਵਾਬ ਨਹੀਂ ਦਿੰਦੇ, ਕਿਉਂਕਿ ਪਤਾ ਹੈ, ਕਹਿੰਦੇ ਬੋਹੜ ਹਰਾ ਕਰ ਦਿੱਤਾ ਬੈਠ ਕੇ ਤੈਂ, ਇਹ ਕਿੱਥੋਂ ਬਖਸ਼ਿਸ਼ ਲਈ ਹੈ? ਫਿਰ ਗੁਰੂ ਨਾਨਕ ਦੇਵ ਮਹਾਰਾਜ ਉਸ ਨਿਰੰਕਾਰ ਦੀ ਮਹਿਮਾ ਉਚਾਰਦੇ ਨੇ। ਕੀ ਕਹਿੰਦੇ ਨੇ ਗੁਰੂ ਪਿਆਰਿਓ? ਸਤਿਗੁਰੂ ਮਹਾਰਾਜ ਰਾਗ ਸੂਹੀ ਵਿੱਚ ਇੱਕ ਸ਼ਬਦ ਉਚਾਰਦੇ ਨੇ, ਜਿਸ ਦੇ ਪਰਮਾਰਥ ਵੀ ਆਪਾਂ ਸਰਵਣ ਕਰਾਂਗੇ। ਮਹਾਰਾਜ ਕਹਿੰਦੇ ਨੇ, ਰਾਗ ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ। ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ। ਰਹਾਉ। ਮਨ ਤਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾਂ। ਘਟ ਹੀ ਭੀਤਰ ਸੋ ਸੋ ਤੋਲੀ, ਇਨ ਬਿਧ ਚਿਤ ਰਹਾਵਾਂ।
ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਨਹਾਰਾ। ਆਪੇ ਦੇਖੈ ਆਪੇ ਬੁਝੈ, ਆਪੇ ਹੈ ਵਣਜਾਰਾ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਹੇ ਪ੍ਰਭੂ, ਕੋਈ ਐਸੀ ਤੱਕੜੀ ਨਹੀਂ, ਕੋਈ ਐਸਾ ਵੱਟਾ ਨਹੀਂ ਹੈ ਜੋ ਤੇਰੇ ਗੁਣਾਂ ਦਾ ਅੰਦਾਜ਼ਾ ਲਾ ਸਕੇ। ਕਰਤੇ ਦੀ ਮਹਿਮਾ ਵਿੱਚ ਸ਼ਬਦ ਉਚਾਰਿਆ ਹੈ। ਤੇਰੇ ਗੁਣਾਂ ਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ, ਕੋਈ ਐਸਾ ਸਰਾਫ ਨਹੀਂ ਜਿਸ ਨੂੰ ਮੈਂ ਤੇਰੇ ਗੁਣਾਂ ਦਾ ਅੰਦਾਜ਼ਾ ਲਾਉਣ ਵਾਸਤੇ ਸੱਦ ਸਕਾਂ। ਕੋਈ ਜੌਹਰੀ, ਕੋਈ ਸਰਾਫ ਨਹੀਂ ਹੈ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਮੈਨੂੰ ਕੋਈ ਐਸਾ ਉਸਤਾਦ ਨਹੀਂ ਦਿਸਦਾ ਜਿਹਦੇ ਕੋਲੋਂ ਮੈਂ ਤੇਰਾ ਮੁੱਲ ਪਵਾ ਸਕਾਂ ਜਾਂ ਮੁੱਲ ਪਾਉਣ ਦੀ ਜਾਂਚ ਸਿੱਖ ਸਕਾਂ। ਮੇਰੇ ਲਾਲ ਜੀਓ, ਤੇਰਾ ਅੰਤ ਨਾ ਜਾਣਾ। ਐ ਮੇਰਿਆ ਸੋਹਣਿਆ ਮਾਲਕਾ, ਮੈਂ ਤੇਰੇ ਗੁਣਾਂ ਦਾ ਅੰਤ ਨਹੀਂ ਜਾਣ ਸਕਦਾ, ਤੂੰ ਬੇਅੰਤ ਹੈ। ਮੈਨੂੰ ਇਹ ਸਮਝ ਨਹੀਂ ਆ ਸਕਦੀ ਕਿ ਤੇਰੇ ਵਿੱਚ ਕਿੰਨੀਆਂ ਕੁ ਸਿਫਤਾਂ ਹਨ। ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਣਾ। ਤੂੰ ਪਾਣੀ ਵਿੱਚ ਭਰਪੂਰ ਹੈ, ਤੂੰ ਧਰਤੀ ਦੇ ਅੰਦਰ ਵਿਆਪਕ ਹੈ, ਤੂੰ ਆਕਾਸ਼ ਵਿੱਚ ਹਰ ਥਾਂ ਮੌਜੂਦ ਹੈ। ਤੂੰ ਆਪ ਹੀ ਸਭ ਜੀਵਾਂ ਵਿੱਚ, ਸਭ ਥਾਵਾਂ ਵਿੱਚ ਸਮਾਇਆ ਹੋਇਆ ਹੈ। ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਣਾ। ਰਹਾਉ। ਠਹਿਰਾਓ, ਰੁਕੋ, ਅੱਗੇ ਸੁਣੋ। ਮਨ ਤਰਾਜੀ ਚਿਤ ਤੁਲਾ, ਤੇਰੀ ਸੇਫ ਸਰਾਫ ਕਮਾਵਾਂ। ਘਟ ਹੀ ਭੀਤਰ ਸੋ ਸੋ ਤੋਲੀ, ਇਨ ਬਿਧ ਚਿਤ ਰਹਾਵਾਂ। ਅਰਦਾਸ ਦਾ ਸਮਾਂ ਹੋਇਆ ਗੁਰੂ ਪਿਆਰਿਓ, ਸੰਗਤ ਦਾ ਹੁਕਮ ਹੈ ਹੁਕਮਨਾਮਾ ਸਾਹਿਬ ਦੀ ਵਿਆਖਿਆ ਦਾ, ਸੋ ਫਿਰ ਬਾਅਦ ਵਿੱਚ ਧੁੱਪ ਚੜ੍ਹ ਜਾਂਦੀ ਹੈ। ਕੋਸ਼ਿਸ਼ ਤੇ ਇਹ ਸੀ ਕਿ ਅੱਜ 2-4 ਮਿੰਟ ਹੋਰ ਪਹਿਲਾਂ ਅਰਦਾਸ ਬੇਨਤੀ ਕੀਤੀ ਜਾਵੇ ਤਾਂ ਜੋ ਸਮਾਪਤੀ ਸਮੇਂ ਸਿਰ ਹੋ ਸਕੇ। ਫਿਰ ਵੀ 2-4 ਮਿੰਟ ਅੱਗੋਂ ਦੀ ਲੰਘ ਚੁੱਕੇ ਹਨ। ਅਗਲੀਆਂ ਪੰਕਤੀਆਂ ਦੀ ਵਿਚਾਰ ਸਤਿਗੁਰਾਂ ਨੇ ਹੁਕਮ ਕੀਤਾ ਤੇ ਕੱਲ੍ਹ ਸਰਵਨ ਕਰਾਂਗੇ ਜੀ। ਹੋਈਆਂ ਭੁੱਲਾਂ ਦੀ ਖਿਮਾ। ਆਓ ਸਮਾਪਤੀ ਵਾਲੇ ਪਾਸੇ ਜਾਣਾ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।